ਕੱਲੇ ਕੱਲੇ ਨਾ ਲੜੋ, ਇਕੱਠੇ ਹੋ ਕੇ ਸੰਘਰਸ਼ ਕਰੋ। ਧੀਆਂ ਦਾ ਸਤਿਕਾਰ ਕਰੋ, ਇਹਨਾਂ ਨੂੰ ਵੀ ਪਿਆਰ ਕਰੋ।
ਜਾ ਰਹੀ ਹੈ ਸਦਭਾਵਨਾ ਰੈਲੀ, ਉਹਦਾ ਮੇਨ ਮੋਟਿਵ ਪੀਸ, ਕੋਆਪਰੇਸ਼ਨ ਤੇ ਹਾਰਮਨੀ ਹੈ ਕਿ ਦੇਸ਼ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਸਮਾਜ ਦੇ ਵਿੱਚ ਕਾਸਟ, ਕਰੀਡ ਦੇ ਬੇਸਿਸ ਤੇ ਕੋਈ ਡਿਸਕ੍ਰਿਮੀਨੇਸ਼ਨ, ਡਿਸਪੈਰਿਟੀ ਨਾ ਹੋਵੇ ਤੇ ਇਹ ਹਾਰਮਨੀ ਨੂੰ ਡੈਡੀਕੇਟਿਡ ਹੈ ਸਾਡੀ ਰੈਲੀ।
ਮਤਲਬ ਕਿ ਅਮਨ ਸ਼ਾਂਤੀ ਇੱਕ ਸੁਨੇਹਾ ਦੇਣ ਜਾ ਰਹੇ ਹੋ ਤੇ ਉਹਦਾ ਰੂਪ ਕੀ ਹੋਏਗਾ?
ਅਮਨ ਸ਼ਾਂਤੀ ਇੱਕ ਸੁਨੇਹਾ ਤੇ ਉਹਦਾ ਰੂਪ ਇਹ ਰੈਲੀ ਦੇ ਮਾਧਿਅਮ ਨਾਲ ਇਹ ਅਵੇਅਰਨੈਸ ਸਮਾਜ ਤੱਕ ਜਾਊਗੀ, ਨਾਰਾ ਜਾਊਗਾ ਕਿ ਸਾਨੂੰ ਅਮਨ ਸ਼ਾਂਤੀ ਬਣਾਏ ਰੱਖਣੀ ਚਾਹੀਦੀ ਹੈ।
ਇਹ ਰੈਲੀ ਕਿੱਥੇ ਸਮਾਪਤ ਹੋਏਗੀ? ਇਹ
ਇੱਥੋਂ ਸਦਭਾਵਨਾ ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਤੋਂ ਸਟਾਰਟ ਹੋ ਰਹੀ ਹੈ ਇਹ ਤੇ ਇੱਥੇ ਦੁਬਾਰਾ।
ਨਸ਼ਾ ਕਰ ਰਿਹਾ, ਭੰਗ ਹੋ ਗਈ, ਡੋਡਾ ਹੋ ਗਿਆ, ਚਰਸ ਹੋ ਗਿਆ, ਬੰਦਾ ਖਾ ਹੀ ਰਿਹਾ, ਚਾਹੇ ਘਰਦਿਆਂ ਨੂੰ ਪਤਾ ਹੋਵੇ ਨਾ ਪਤਾ ਹੋਵੇ।
ਜੀ।
ਸਾਡੇ ਕਾਲਜ ਦਾ ਇੱਕੋ ਹੀ ਮੋਟਿਵ ਹੈ, ਅਸੀਂ ਕੋਈ ਬੰਦਾ ਨਸ਼ਾ ਕਰਨ ਵਾਲਾ ਨਹੀਂ ਰਹਿਣ ਦੇਣਾ। ਇਸ ਕਰਕੇ ਅਸੀਂ ਇੱਕ ਨਾਰਾ ਵੀ ਲਾਉਂਦੇ ਹਾਂ, ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ ਤੇ ਨਸ਼ਾ ਪੰਜਾਬ ਵਿੱਚ ਰਹਿਣ ਨਹੀਂ ਦੇਣਾ। ਸਰ, ਥੋੜ੍ਹਾ ਪੰਜਾਬ ਸਰਕਾਰ ਨੂੰ ਵੀ ਇਹਦੇ ਲਈ ਸੁਚੇਤ ਹੋਣਾ ਚਾਹੀਦਾ। ਜੇ ਉਹ ਕੋਈ ਨਸ਼ਾ ਇੱਧਰ ਪਾਸ ਹੋ ਰਿਹਾ ਵਾ, ਕੋਈ ਆ ਰਿਹਾ ਤਾਂ ਹੀ ਖਾ ਰਿਹਾ ਨਾ ਕੋਈ।
ਹੂੰ
ਇਸ ਲਈ ਸਰਕਾਰ ਨੂੰ ਵੀ ਇਹਦੇ ਲਈ ਠੋਸ ਕਦਮ ਚੱਕਣੇ ਚਾਹੀਦੇ ਹਨ।
ਇਹ ਕਾਲਜ ਵੱਲੋਂ ਕਿਉਂ ਐਫਰਟ ਕਿਉਂ ਕੀਤਾ ਗਿਆ ਇਸ ਐਸੇ ਮੌਕੇ ਉੱਤੇ?
ਸਰ, ਇਸ ਕਰਕੇ ਕੀਤਾ ਗਿਆ ਕਿਉਂਕਿ ਅਸੀਂ ਯੂਥ ਹਾਂ, ਅਸੀਂ ਅੱਗੇ ਜਾ ਕੇ ਵਧਣਾ ਵਾ। ਅਸੀਂ ਯੂਥ ਹੀ ਲੋਕਾਂ ਨੂੰ ਮੈਸੇਜ ਦੇਵਾਂਗੇ ਤਾਂ ਉਹਨਾਂ ਨੂੰ ਸਮਝ ਆਉਣੀ ਆ। ਜੇ ਸਰ ਅਸੀਂ ਵਾਇਲੈਂਸ ਦੀ ਗੱਲ ਕਰੀਏ, ਰੇਪ ਕੇਸ ਦੀ, ਇਹ ਕਹਿੰਦੇ ਕਿ ਕੁੜੀਆਂ ਛੋਟੇ ਕੱਪੜੇ ਪਾਉਂਦੀਆਂ ਨੇ, ਇਹ ਕਰਦੀਆਂ ਨੇ, ਉਹ ਕਰਦੀਆਂ ਨੇ। ਸਰ, ਅੱਸੀ ਸਾਲ ਦੀ ਬੁੱਢੀ ਤੱਕ ਦਾ ਵੀ ਰੇਪ ਹੋ ਰਿਹਾ, ਪੰਦਰਾਂ ਸਾਲ ਦੇ ਬੱਚੇ ਤੱਕ ਦਾ ਵੀ ਰੇਪ ਹੋ ਰਿਹਾ।
ਤੁਹਾਡਾ ਇਹ ਮੰਨਣਾ ਹੈਗਾ ਜੋ ਯੂਥ ਹੈ ਜ਼ਿਆਦਾ ਡਰੱਗਸ ਉਹ ਲੈ ਰਿਹਾ, ਜਿਸ ਕਰਕੇ ਤੁਹਾਨੂੰ ਉਪਰਾਲਾ ਕਰਨਾ ਪੈ ਰਿਹਾ?
ਹਾਂਜੀ ਸਰ।
ਕਹਿਣਾ ਮਤਲਬ ਤੁਹਾਡਾ?
ਹਾਂਜੀ ਸਰ।
Thank you.
ਹੁਣ ਮਤਲਬ ਨਾਰਮਲੀ ਇੱਕ ਟ੍ਰੈਂਡ ਹੀ ਬਣਾ ਲਿਆ ਲੋਕਾਂ ਨੇ, ਠੀਕ ਹੈ। ਇਹ ਜਿਹੜੀ ਚੀਜ਼ ਹੈ, ਇਹ ਰੁਕਣੀ ਚਾਹੀਦੀ ਹੈ। ਸਾਰਿਆਂ ਨੂੰ ਅਵੇਅਰ ਹੋਣਾ ਚਾਹੀਦਾ, ਗਰਲਜ਼ ਨੂੰ ਵੀ ਅਵੇਅਰ ਰਹਿਣਾ ਚਾਹੀਦਾ, ਉਹਨਾਂ ਨੂੰ ਆਪਣਾ ਸੈਲਫ ਡਿਫੈਂਸ ਕਰਨਾ ਆਉਣਾ ਚਾਹੀਦਾ ਕਿ ਜੇ ਸਾਡੇ ਨਾਲ ਕੋਈ ਗਲਤ ਕਰਦਾ ਤਾਂ ਅਸੀਂ ਕਿੱਦਾਂ ਉਹਨੂੰ ਹੈਂਡਲ ਕਰਨਾ ਆ। ਅਤੇ ਬਾਕੀ ਜੋ ਉੱਥੇ ਦੀ ਹੁਣ ਜੋ ਅਵੇਲੇਬਿਲਟੀਜ਼ ਸੀਗੀਆਂ, ਡਾਕਟਰ ਲਈ ਇੱਕ ਰੂਮ ਪ੍ਰੋਵਾਈਡ ਕਰਨਾ ਚਾਹੀਦਾ, ਜੋ ਜੋ ਵੀ ਆ ਉੱਥੇ ਕੈਮਰਾਜ਼ ਲੱਗੇ ਹੋਣੇ ਚਾਹੀਦੇ ਨੇ ਤਾਂ ਕਿ ਅਗਰ ਕੁਛ ਵੀ ਇੱਦਾਂ ਦਾ ਹੁੰਦਾ ਆ ਤਾਂ ਉਹ ਮਤਲਬ ਦੇਖ ਸਕਣ ਕਿ ਕੌਣ ਸੀ, ਹੈ ਨਾ, ਜਾਂ ਜਿੱਦਾਂ ਵੀ ਆ। ਅਤੇ ਬਾਕੀ ਵਾਇਲੈਂਸ ਹੁਣ ਸਾਰੇ ਮਤਲਬ ਵਰਲਡ ਦੇ ਵਿੱਚ ਹੀ ਇੱਦਾਂ ਹੈ ਨਾ, ਆਪਣੇ ਇੰਡੀਆ ਦੇ ਵਿੱਚ ਸਾਰੇ ਤੇ ਇੱਦਾਂ ਹੋਣ ਲੱਗ ਗਿਆ ਅਤੇ ਇਹਨਾਂ ਨੂੰ ਰੁਕਣਾ ਚਾਹੀਦਾ ਆ ਮਤਲਬ ਵਾਇਲੈਂਸ।
ਤੁਸੀਂ ਮੰਨਦੇ ਹੋ ਕਿ ਇਹ ਇਸ ਵਾਇਲੈਂਸ ਵਾਸਤੇ ਉਹ ਲੋਕ ਜਾਗਰੂਕ ਨਹੀਂ ਹਨ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ?
ਸਰ, ਉਹ ਜਾਗਰੂਕ ਤਾਂ ਹੋਣਗੇ, ਅਵੇਅਰ ਹੋਣਗੇ ਇਹਨਾਂ ਚੀਜ਼ਾਂ ਬਾਰੇ, ਮਤਲਬ ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਜਿਵੇਂ ਹੁਣ ਨੈਕਸਟ ਆਲੇ ਦੁਆਲੇ ਦੇ ਜਿਹੜੇ ਲੋਕ ਸੀ ਕਿ ਉਹਨਾਂ ਨੂੰ ਪਤਾ ਨਹੀਂ ਲੱਗਿਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਜੋ ਨਾਲ ਬੰਦਾ ਖੜ੍ਹਾ ਆ ਉਹਦੇ ਨਾਲ ਕੀ ਹੋ ਰਿਹਾ, ਜਾਂ ਹੈ ਨਾ ਕੋਈ ਕੁੜੀ ਆ ਉਹਦੇ ਨਾਲ ਕੀ ਹੋ ਰਿਹਾ। ਸਾਰਿਆਂ ਨੂੰ ਆਪਣੇ ਆਲੇ ਦੁਆਲੇ ਦਾ ਧਿਆਨ ਰੱਖਣਾ ਚਾਹੀਦਾ ਆ।
ਅੱਜ ਦੀ ਰੈਲੀ ਵਿੱਚ ਤੁਸੀਂ ਕੀ ਸੁਨੇਹਾ ਦੇਣ ਜਾ ਰਹੇ ਹੋ?
ਇਹੀ ਕਿ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਜੋ ਸਾਡੇ ਆਲੇ ਦੁਆਲੇ ਸਾਡੀ ਸਰਾਊਂਡਿੰਗ ਦੇ ਵਿੱਚ ਹੋ ਰਿਹਾ, ਅਸੀਂ ਉਹਨੂੰ ਪਤਾ ਹੋਵੇ ਵੀ ਕੀ ਹੋਣਾ ਹੈ ਨਾ, ਜਾਂ ਗਰਲਜ਼ ਨੂੰ ਅਵੇਅਰ ਰਹਿਣਾ ਚਾਹੀਦਾ ਆ ਅਤੇ ਸੈਲਫ ਡਿਫੈਂਸ ਲਈ ਆਪਣੇ ਕਿੱਦਾਂ ਸਿਚੁਏਸ਼ਨ ਨੂੰ ਹੈਂਡਲ ਕਰਨਾ ਆਪਣਾ ਉੱਦਾਂ ਉਹ ਕਰਨਾ।